ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਲੱਗੀ ਅੱਗ ਨੂੰ ਅੱਜ ਲਗਭਗ ਚਾਰ ਦਿਨ ਹੋ ਚੁੱਕੇ ਆ, ਜਿਹਦੇ ਵਿੱਚ ਹਜ਼ਾਰਾਂ ਹੀ ਏਕੜ ਸੜ ਕੇ ਸਵਾਹ ਹੋ ਚੁੱਕਿਆ। ਉੱਥੇ ਦੇ ਜਿਹੜੇ ਲੋਕਾਂ ਦੇ ਰਹਿਣੇ ਵਾਲੇ ਘਰ ਸੀਗੇ, ਉਹ ਵੀ ਸੜ ਕੇ ਤਬਾਹ ਹੋ ਚੁੱਕੇ ਆ। ਜਿਹੜਾ ਲਾਸ ਐਂਜਲਸ, ਜਿਹਨੂੰ Hollywood ਕਿਹਾ ਜਾਂਦਾ, ਉਹਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਬੜ ਬੜੀਆਂ ਹਸਤੀਆਂ ਰਹਿੰਦੇ, ਉਹਨਾਂ ਦੇ ਘਰ ਸੜ ਕੇ ਸਵਾਹ ਹੋ ਚੁੱਕੇ ਆ। ਲਗਭਗ ਦਸ ਜਿਹੜੇ ਬੰਦੇ ਆ ਜਿਨ੍ਹਾਂ ਦੀ ਮੌਤ ਦੀ ਪੁਸ਼ਟੀ ਇਹ ਅਮਰੀਕਾ ਵਾਲਿਆਂ ਨੇ ਕੀਤੀ ਆ, ਪਰ ਵਾਧੂ ਹੀ ਹੋਣੇ ਆ, ਮਤਲਬ ਕਿ ਦਸ ਜਾਣੇ ਮਰ ਚੁੱਕੇ ਆ ਤੇ ਇਹ ਅੱਗ ਹਾਲੇ ਵੀ ਰੁਕਣ ਦਾ ਨਾਮ ਨਹੀਂ ਲੈ ਰਹੀ। ਇਸ ਅੱਗ ਜਿਹੜੀ ਲੱਗੀ ਹੈਗੀ ਆ ਉੱਥੇ, ਇਹ ਕੈਲੀਫੋਰਨੀਆ ਦੇ ਜੰਗਲਾਂ ਤੋਂ ਸ਼ੁਰੂ ਹੋ ਕੇ ਰਿਹਾਇਸ਼ੀ ਏਰੀਏ ਦੇ ਵਿੱਚ ਆ ਚੁੱਕੀ ਆ। ਉਹਦੇ ਪਿੱਛੇ ਕੀ ਕਾਰਨ ਹੈਗੇ ਆ ਤੇ ਇਹ ਕਿਉਂ ਲੱਗ ਰਹੀ ਹੈ, ਕੀ ਇਹ ਪਹਿਲੀ ਵਾਰੀ ਲੱਗੀ ਆ, ਸਾਰੇ ਕਾਰਨਾਂ ਦੇ ਉੱਤੇ ਤੇ ਇਹਦੇ ਪਿੱਛੇ ਕੀ ਫੈਕਟਰ ਕੰਮ ਕਰਦੇ ਆ, ਉਹ ਸਾਰਾ ਕੁਝ ਅੱਜ ਆਪਾਂ ਤਰਤੀਬ ਦੇ ਨਾਲ ਜਾਣਾਂਗੇ। ਕੈਲੀਫੋਰਨੀਆ ਦੇ ਜੰਗਲਾਂ ਤੋਂ ਸ਼ੁਰੂ ਹੋਈ ਅੱਗ ਲੋਕਾਂ ਦੇ ਰਿਹਾਇਸ਼ੀ ਖੇਤਰ ਤੱਕ, ਲਾਸ ਐਂਜਲਸ ਜਾਂ ਮਾਲੀਬੂ, ਜਿੱਥੇ ਦੁਨੀਆ ਦੇ ਸਭ ਤੋਂ ਅਮੀਰ ਲੋਕ ਰਹਿੰਦੇ ਆ, ਉੱਥੇ ਜਿਹੜਾ ਘਰ ਵੀ ਆ ਕਰੋੜਾਂ ਕਰੋੜਾਂ ਅਰਬਾਂ ਦਾ ਆ, ਜਾਣੀ ਕਿ ਦੁਨੀਆ 'ਚ ਸਭ ਤੋਂ ਮਹਿੰਗਾ ਜਾਣੀ ਕਿ ਘਰ ਉਸ ਏਰੀਏ ਦੇ ਵਿੱਚ ਲਾਸ ਐਂਜਲਸ, Hollywood. ਇਹ ਲਾਸ ਐਂਜਲਸ ਬਹੁਤ ਸਾਰੇ ਛੋਟੇ ਛੋਟੇ, ਜਿੱਦਾਂ ਕਹਿ ਸਕਦੇ ਹਾਂ ਅਸੀਂ, ਇਹ ਕਿਸੇ ਦਾ ਨਾਮ ਕੁਝ ਹੈਗਾ, ਇੱਦਾਂ ਕਈ ਸਾਰੇ ਇੱਦਾਂ ਏਰੀਏ ਨੂੰ ਮਿਲਾ ਕੇ ਉਹਨੂੰ ਲਾਸ ਐਂਜਲਸ ਕਹਿੰਦੇ ਆ। ਉਹ 'ਚ Hollywood ਵੀ ਹੈਗਾ। ਇਹ ਸਾਰਾ ਸਮੁੰਦਰ ਦੇ ਕੰਢੇ ਕੰਢੇ ਏਰੀਆ ਤੁਸੀਂ ਦੇਖ ਸਕਦੇ ਹੋ। ਇਹ ਸਾਰਾ ਇਸ ਵੇਲੇ ਬਹੁਤ ਸਾਰੇ ਲੋਕਾਂ ਦੇ ਜਿਹੜੇ ਆ ਘਰ ਵੀ ਤਬਾਹ ਹੋ ਚੁੱਕੇ ਆ। ਇਹ ਤਾਂ ਇਹ ਜਿਹੜੀ ਫਾਇਰ ਹੈਗੀ ਆ, ਇਹ ਘੱਟ ਤੋਂ ਘੱਟ ਉੱਨੀ ਤੋਂ ਵੀਹ ਜਗ੍ਹਾ ਤੇ ਲੱਗੀ ਹੋਈ ਆ ਕੈਲੀਫੋਰਨੀਆ ਦੇ, ਪਰ ਜਿਹੜੀ ਹੁਣ ਇਹ ਲਾਸ ਐਂਜਲਸ ਦੇ ਵਿੱਚ ਆ ਕੇ ਜਿਹੜੀ ਤਬਾਹੀ ਮਚਾਈ ਆ, ਉਹਦੇ ਨਾਲ ਲੋਕੀ ਇਸ ਵੇਲੇ ਜਾਣੀ ਕਿ ਤਰਾਹ ਤਰਾਹ ਕਰ ਉੱਠਿਆ। ਤਾਂ ਕਈ ਤਾਂ ਇੱਥੇ ਕਹਿ ਰਹੇ ਆ ਕਿ ਜਿੱਦਾਂ ਕਨਸਪੀਰੇਸੀ ਥਿਊਰੀਆਂ ਵੀ ਆਪਣੀਆਂ ਚੱਲਣ ਲੱਗ ਪਈਆਂ ਕਿ ਇੱਥੇ ਸਮਾਰਟ ਸਿਟੀ ਬਣਾਉਣਾ ਚਾਹੁੰਦੇ ਸੀ, ਇਸ ਲਈ ਕਈ ਤਾਂ ਕਹਿ ਰਹੇ ਆ ਕਿ ਆਪ ਹੀ ਗੌਰਮੈਂਟ ਨੇ ਇਹ ਲਗਾ ਦਿੱਤੀ ਹੈਗੀ ਆ, ਤੇ ਕਈ ਕਹਿ ਰਹੇ ਆ ਕਿ ਇੱਥੇ ਹੁਣ ਇੰਸ਼ੋਰੈਂਸ ਵਾਲਾ ਕੋਈ ਚੱਕਰ ਸੀਗਾ, ਲੋਕਾਂ ਨੂੰ ਘਰਦਿਆਂ ਨੂੰ ਦੇ ਵੀ ਨਹੀਂ ਰਹੇ ਹੈਗੇ। ਤੇ ਇੱਥੇ ਹੁਣ ਅੱਗ ਲੱਗਣ ਦੇ ਨਾਲ ਤੁਸੀਂ ਆਪ ਹਿਸਾਬ ਲਾ ਲਓ ਕਿ ਪਹਿਲੇ ਹੀ ਐਡੀ ਬਿਪਤਾ ਉੱਥੇ ਆ ਪਈ ਆ ਲੋਕਾਂ ਦੇ ਉੱਤੇ, ਤਾਂ ਇੱਥੇ ਜਿਹੜੀਆਂ ਲੁੱਟ ਖਸੁੱਟ, ਚੋਰੀ, ਉਹ ਵੀ ਇਸ ਏਰੀਏ ਦੇ ਵਿੱਚ ਲੋਕ ਜਾਣੀ ਕਿ ਘਰ ਜਲਦੇ ਜੁਲਦੇ ਵੀ ਆ, ਉਹ ਵੀ ਲੁੱਟਣ ਤੇ ਤਿਆਰ ਹੋਏ ਆ। ਜਾਣੀ ਕਿ ਇੰਨਾ ਇੱਥੇ ਕ੍ਰਾਈਮ ਰੇਟ ਵੀ ਜਿਹੜਾ ਸੀਗਾ ਇਸ ਅੱਗ ਦੇ ਵਿੱਚ ਬਹੁਤ ਸਿਖਰ ਤੇ ਚੱਲ ਗਿਆ, ਤੇ ਪੁਲਿਸ ਉਹਨੂੰ ਕਾਬੂ ਪਾਉਣ 'ਚ ਵੀ ਕਹਿ ਲਓ ਕਿ ਇੱਕ ਤਰ੍ਹਾਂ ਨਾਲ ਨਾ ਕਾਮਯਾਬ ਹੋਈ ਆ, ਕਿਉਂਕਿ ਇੱਥੋਂ ਬਹੁਤ ਸਾਰਾ ਚੋਰੀ ਕੀਤੇ ਗਏ ਘਰ, ਇਸ ਤਰ੍ਹਾਂ ਨਾਲ ਬਹੁਤ ਲੁੱਟਾਂ ਖੋਹਾਂ ਇਸ ਵੇਲੇ ਇੱਥੇ ਚੱਲ ਰਹੀਆਂ ਪੂਰੀਆਂ। ਵੈਸੇ ਤਾਂ ਲਾਸ ਐਂਜਲਸ ਦੁਨੀਆ ਦਾ ਹੀ ਸਭ ਤੋਂ ਮਹਿੰਗਾ ਸ਼ਹਿਰ ਆ, ਕਿਉਂਕਿ Hollywood ਵੀ ਉੱਥੇ ਹੈਗਾ, ਪਰ ਜਿਹੜੇ ਸਭ ਤੋਂ ਮਹਿੰਗੇ ਲੋਕ, ਜਾਣੀ ਕਿ ਕਹਿ ਲਓ ਕਿ ਅਮੀਰ ਲੋਕ ਜਿਹੜੇ ਰਹਿੰਦੇ ਆ, ਉਹ ਆਹ ਵਾਲੇ ਏਰੀਏ ਦੇ ਵਿੱਚ ਰਹਿੰਦੇ ਆ। ਮਾਲੀਬੂ ਏਰੀਆ ਇਹ ਐਨ ਬੀਚ ਏਰੀਆ ਹੈਗਾ। ਇੱਥੇ ਦੁਨੀਆ ਦੇ ਸਭ ਤੋਂ ਅਮੀਰ ਲੋਕ ਜਿਹੜੇ ਹੈਗੇ ਉਹਨਾਂ ਦੇ ਘਰ ਆ, ਤੇ ਘਰ ਵੀ ਇੱਥੇ ਸਭ ਤੋਂ ਜ਼ਿਆਦਾ ਮਹਿੰਗੇ ਹੈਗੇ ਆ।
ਇੱਥੇ ਆ ਕੇ ਜ਼ਿਆਦਾਤਰ ਲੋਕਾਂ ਦੇ ਰਹਿਣ ਦਾ ਕਾਰਨ ਇਹ ਇਹੀ ਆ ਕਿ ਇੱਕ ਤਾਂ ਉੱਪਰ ਇੱਧਰਲੀ ਸਾਈਡ ਤੇ ਪੂਰੀਆਂ ਪਹਾੜੀਆਂ ਤੇ ਮੂਹਰੇ ਇਹਦੇ ਸਮੁੰਦਰ ਹੈਗਾ, ਪੂਰਾ ਬੀਚ ਏਰੀਆ ਹੈਗਾ, ਤੇ ਇੱਥੇ ਜਿਹੜਾ ਮੌਸਮ ਦਾ ਵੈਦਰ ਵੀ ਆ ਉਹ ਵੀ ਨਾ ਜ਼ਿਆਦਾ ਬਹੁਤੀ ਠੰਡ ਰਹਿੰਦੀ ਆ ਤੇ ਨਾ ਬਹੁਤੀ ਗਰਮੀ ਰਹਿੰਦੀ ਆ। ਇਸ ਲਈ ਜ਼ਿਆਦਾਤਰ ਜਿੰਨੇ ਵੀ ਇਹ ਸਟਾਰ ਆ Hollywood ਦੇ, ਉਹ ਵੀ ਇੱਥੇ ਰਹਿਣ ਨੂੰ ਜਾਣੀ ਕਿ ਪ੍ਰੈਫਰ ਕਰਦੇ ਆ। ਤੁਸੀਂ ਕਈ ਜੇ Hollywood ਦੀਆਂ ਮੂਵੀਆਂ ਦੇਖੀਆਂ ਹੋਗੀਆਂ ਜਾਂ ਉੱਥੋਂ ਦੀਆਂ ਕੋਈ ਸੀਰੀਜ਼ ਵਗੈਰਾ ਦੇਖੀਆਂ ਹੋਗੀਆਂ, ਉਹਦੇ ਵਿੱਚ ਵੀ ਜ਼ਿਆਦਾਤਰ ਗੱਲ ਕੀਤੀ ਜਾਂਦੀ ਆ ਕਿ ਇਹ ਆਪਾਂ ਕਿੱਥੇ ਰਹਿੰਦੇ ਆ, ਮਾਲੀਬੂ ਦੇ ਵਿੱਚ ਰਹਿੰਦੇ ਆ, ਮੇਰਾ ਉੱਥੇ ਜਾਣੀ ਕਿ ਬੰਗਲਾ ਆ, ਫਲਾਨਾ ਆ, ਹਨਾ, ਇੱਦਾਂ ਗੱਲਾਂ ਕਰਦੇ, ਕਿਉਂਕਿ ਇਹ ਦੁਨੀਆ 'ਚ ਕਹਿ ਸਕਦੇ ਸਭ ਤੋਂ ਅਮੀਰ ਲੋਕਾਂ ਦਾ ਇੱਕ ਏਰੀਆ ਸੀਗਾ। ਇਹ ਜਿਹੜੀ ਅੱਗ ਲੱਗੀ ਹੈ, ਇਹਦੇ ਪਿੱਛੇ ਜਿਹੜੇ ਫੈਕਟਰ ਜਾਂ ਕਾਰਨ ਕੀ ਆ, ਉਹਨਾਂ ਬਾਰੇ ਥੋੜ੍ਹੀ ਜਿਹੀ ਗੱਲ ਕਰ ਲੈਂਦੇ ਆ। ਜਿਹੜੇ ਕਿ ਹੁਣ ਕੈਲੀਫੋਰਨੀਆ ਦੇ ਵਿੱਚ ਜਿਹੜੀ ਬਰਸਾਤ ਹੋਈ ਸੀ ਉਹਨੂੰ ਵੀ ਦਸ ਮਹੀਨੇ ਹੋ ਚੁੱਕਿਆ, ਜਾਣੀ ਕਿ ਜਿਹੜਾ ਇਸ ਸਾਲ ਉੱਥੇ ਜਿਹੜੀ ਬਰਸਾਤ ਸੀਗੀ ਉਹ ਹੋਈ ਨਹੀਂ, ਤੇ ਜਿਹਦੀ ਵਜ੍ਹਾ ਕਰਕੇ ਜਿਹੜਾ ਇਹ ਕੈਲੀਫੋਰਨੀਆ ਦਾ ਟੈਂਪਰੇਚਰ ਵੀ ਸੀਗਾ ਉਹ ਦੋ ਤਿੰਨ ਡਿਗਰੀ ਡਿਗਰੀ ਆਲਰੇਡੀ ਜ਼ਿਆਦਾ ਹੀ ਸੀਗਾ ਜਿੰਨਾ ਹੁੰਦਾ ਇਹਨਾਂ ਦਿਨਾਂ ਦੇ ਵਿੱਚ, ਜਾਣੀ ਕਿ ਇਹਨਾਂ ਮਹੀਨਿਆਂ ਦੇ ਵਿੱਚ ਉਹ ਉਹਦੇ ਤੋਂ ਦੋ ਚਾਰ ਡਿਗਰੀ ਜ਼ਿਆਦਾ ਸੀ। ਤੇ ਇੱਥੇ ਤਾਪਮਾਨ ਜ਼ਿਆਦਾ ਹੋਣ ਦੇ ਕਾਰਨ ਜਿਹੜੀ ਹਵਾ ਦੇ ਵਿੱਚ ਕਹਿ ਲਓ ਤੁਸੀਂ ਨਮੀ ਵੀ ਸੀਗੀ ਉਹ ਬਹੁਤ ਘੱਟ ਚੁੱਕੀ ਸੀ। ਉਹਦੇ ਨਾਲ ਇੰਨੇ ਜਾਣੀ ਕਿ ਮਹੀਨਿਆਂ ਦੇ ਵਿੱਚ ਉੱਥੇ ਬਰਸਾਤ ਨਹੀਂ ਹੋਈ ਸੀ। ਇੱਕ ਤਰ੍ਹਾਂ ਨਾਲ ਬਾਇਓਮਾਸ ਜਾਣੀ ਕਿ ਕਹਿ ਸਕਦੇ ਹਾਂ ਤੁਸੀਂ, ਜਿਹੜੇ ਉੱਥੇ ਦਰਖਤ ਸੀਗੇ, ਜੰਗਲ ਸੀਗੇ, ਉਹਨਾਂ ਦਾ ਜਿਹੜੇ ਪੱਤੇ ਪੁੱਤੇ ਝੜਦੇ ਆ ਉਹ ਇਕੱਠੇ ਹੋ ਚੁੱਕੇ ਸੀਗੇ ਤੇ ਹਵਾ ਜਿਹੜੀ ਸੀਗੀ ਉਹ ਗਰਮ ਸੀਗੀ ਤੇ ਉਹਦੇ ਵਿੱਚ ਜਿਹੜੀ ਨਮੀ ਸੀਗੀ ਉਹ ਬਹੁਤ ਘੱਟ ਚੁੱਕੀ ਸੀ। ਜਿਹੜੇ ਇੱਥੋਂ ਦੇ ਐਕਸਪਰਟ ਵੀ ਸੀਗੇ ਉਹ ਕਹਿੰਦੇ ਸਾਨੂੰ ਪਤਾ ਸੀਗਾ ਕਿ ਇੱਥੇ ਅੱਗ ਲੱਗ ਸਕਦੀ ਆ, ਸੋ ਉਹਦੀ ਵਜ੍ਹਾ ਕਰਕੇ ਜਿਹੜੀ ਇਹ ਅੱਗ ਸ਼ੁਰੂ ਹੋ ਗਈ। ਜੇ ਇਹਦੇ ਪਿੱਛੇ ਇਹ ਅੱਗ ਸਟਾਰਟ ਕਿੱਦਾਂ ਹੋਈ ਆ, ਤਾਂ ਇਹਦੇ ਪਿੱਛੇ ਕਈ ਕਾਰਨ ਦੱਸੇ ਜਾ ਰਿਹਾ ਕਿ ਕਿਉਂ ਬਿਜਲੀ ਦੀਆਂ ਤਾਰਾਂ ਵਗੈਰਾ ਸੀਗੀਆਂ ਜਿਨ੍ਹਾਂ ਦੀ ਮੇਨਟੇਨੈਂਸ ਸਹੀ ਤਰੀਕੇ ਨਾਲ ਨਹੀਂ ਕੀਤੀ ਗਈ ਉੱਥੇ, ਉਹ ਵੀ ਕਾਰਨ ਸੀਗੇ। ਦੂਜਾ ਕਾਰਨ ਇਹ ਦੱਸਿਆ ਜਾ ਰਿਹਾ ਕਿ ਕਈ ਲੋਕ ਜਿੱਦਾਂ ਅੱਜ ਕੱਲ੍ਹ ਜਾਂਦੇ ਹੀ ਆ ਕੈਂਪੇਨ ਕਰਨ ਚੱਲ ਗਏ ਜੀ, ਕਿਉਂਕਿ ਇਹ ਇਹ Hollywood ਦੇ ਸਟਾਰ ਉੱਥੇ ਜ਼ਿਆਦਾ ਰਹਿੰਦੇ ਸੀਗੇ, ਉਹ ਜਿੱਦਾਂ ਕੈਂਪੇਨ ਕਰਨ ਬਹੁਤ ਜਾਂਦੇ ਸੀਗੇ ਇਹਨਾਂ ਜੰਗਲਾਂ ਵਗੈਰਾ ਦੇ ਵਿੱਚ। ਦੱਸਿਆ ਜਾਂਦਾ ਕਿ ਕਿਸੇ ਨੇ ਅੱਗ ਉੱਗ ਬਾਲ ਕੇ ਸ਼ਾਇਦ ਉਹਦਾ ਨਤੀਜਾ ਸੀਗਾ, ਇਸ ਲਈ ਇਹਦੇ ਪਿੱਛੇ ਹਿਊਮਨ ਫੈਕਟਰ ਵੀ ਹੋ ਸਕਦੇ ਆ ਕਿ ਅੱਗ ਸਟਾਰਟ ਉੱਦਾਂ ਹੋਈ। ਸੋ ਅੱਗ ਇੱਥੇ ਪਹਿਲਾਂ ਵੀ ਲੱਗਦੀ ਰਹੀ, ਪਰ ਇੰਨੀ ਵਾਈਲਡ ਫਾਇਰ ਕਿਉਂ ਹੋ ਗਈ, ਉਹਦੇ ਪਿੱਛੇ ਕੀ ਕਾਰਨ ਸੀਗੇ, ਉਹ ਵੀ ਜਾਣਦੇ ਹਾਂ। ਤਰ੍ਹਾਂ ਨਾਲ ਉੱਥੇ ਜਿਹੜੇ ਕੈਲੀਫੋਰਨੀਆ ਦੇ ਜੰਗਲ ਸੀਗੇ ਉਹਨਾਂ ਦੇ ਵਿੱਚ ਬਾਇਓਮਾਸ ਕਹਿ ਲਓ ਕਿ ਜਾਂ ਉਹਦੇ ਪੱਤੇ ਪੁੱਤੇ ਦਰਖਤਾਂ ਦੇ ਕਾਫੀ ਇਕੱਠੇ ਹੋ ਚੁੱਕੇ ਸੀਗੇ, ਜਿੱਦਾਂ ਸੁੱਕਾ ਜਾਣੀ ਕਿ ਇੱਕ ਤਰ੍ਹਾਂ ਨਾਲ ਬਰੂਦ ਹੀ ਬਣ ਚੁੱਕਿਆ ਸੀਗਾ। ਤੇ ਉੱਥੇ ਥੋੜ੍ਹੀ ਬਹੁਤੀ ਅੱਗ ਲੱਗੀ ਤੇ ਅੱਗ ਦੇ ਉੱਤੇ ਤੇਲ ਦਾ ਕੰਮ ਕੀਤਾ ਕਿ ਇਹ ਸੈਂਟਾ ਆਨਾ ਵਿੰਡਸ ਜਿੱਦਾਂ ਇਹ ਕਹਿੰਦੇ ਆ, ਆਪਣੇ ਵਾਲਾ ਅੱਜ ਕੱਲ੍ਹ ਨਹੀਂ ਕਹਿ ਦਿੰਦੇ ਜਿੱਦਾਂ ਇਹ ਗਰਮੀਆਂ ਨੂੰ ਪਹਾੜੀਆ ਵਗ ਗਿਆ ਜੀ, ਉੱਧਰੋਂ ਹਵਾ ਆ ਗਈ, ਇਸੇ ਤਰ੍ਹਾਂ ਜਿਹੜਾ ਇਹ ਆਹ ਨਵੋਡਾ ਵਾਲਾ ਏਰੀਆ, ਨਵੋਡਾ ਤੇ ਆਹ ਐਰੀਜ਼ੋਨਾ ਜਿਹੜਾ ਇਹ ਕੈਲੀਫੋਰਨੀਆ ਦੇ ਪਿੱਛੇ ਹੈਗਾ, ਇਹ ਇੱਕ ਤਰ੍ਹਾਂ ਨਾਲ ਮਾਰੂਥਲ ਵਾਲਾ ਏਰੀਆ। ਤੁਸੀਂ ਸੁਣਿਆ ਹੋਣਾ ਕਿ ਜਿਹੜੀ ਇਹ ਰੇਤਾ ਹੈ ਠੰਡੀ ਵੀ ਛੇਤੀ ਹੋ ਜਾਂਦੀ ਤੇ ਗਰਮ ਵੀ ਛੇਤੀ ਹੋ ਜਾਂਦੀ। ਤੇ ਇਹ ਜਿਹੜੀਆਂ ਸਿਆਰਾ ਨਵੇਡਾ ਵਾਲੀਆਂ ਪਹਾੜੀਆਂ ਇੱਥੇ ਇਹਨੂੰ ਕਵਰ ਕਰਦੀਆਂ ਕੈਲੀਫੋਰਨੀਆ ਨੂੰ, ਤੇ ਉਹਦੇ ਤੋਂ ਪਿੱਛੇ ਹੀ ਇਹ ਜਿਹੜੇ ਸਾਰੇ ਇਹ ਹੈਗੇ ਆ, ਇਹ ਲਾਸ ਐਂਜਲਸ ਕਹਿ ਲਓ ਜਾਂ ਸੈਨ ਫਰਾਂਸਿਸਕੋ ਕਹਿ ਲਓ, ਇਹ ਜਿਹੜੇ ਲੋਕ ਰਹਿੰਦੇ ਆ ਇਹ ਵਾਲੇ ਏਰੀਏ ਤੇ ਜ਼ਿਆਦਾ ਰਹਿੰਦੇ ਆ। ਤੇ ਉਹਦੇ ਮੂਹਰੇ ਪਹਿਲਾਂ ਪਹਾੜੀਆਂ ਆਉਂਦੀਆਂ।
ਤੁਸੀਂ ਸੁਣਿਆ ਹੀ ਹੋਣਾ ਕਿ ਜਿੱਦਾਂ ਗਰਮ ਹਵਾ ਹੋ ਕੇ ਉੱਪਰ ਉੱਠ ਜਾਂਦੀ ਹੈ ਤੇ ਜਗ੍ਹਾ ਖਾਲੀ ਹੋ ਜਾਂਦੀ ਹੈ, ਤੇ ਜਿਹੜੀ ਠੰਡੀ ਹਵਾ ਹੁੰਦੀ ਹੈ ਉੱਧਰ ਨੂੰ ਵਗਦੀ ਹੁੰਦੀ ਆ। ਸੋ ਇਹ ਜਿਹੜੀਆਂ ਇਹ ਪਹਾੜੀਆਂ ਸੀਗੀਆਂ, ਇਹ ਨੋਇਡਾ ਸੀਰਾ ਵਾਲੀਆਂ ਪਹਾੜੀਆਂ ਉੱਧਰ ਨੂੰ ਵਗਦੀ ਸੀਗੀ, ਕਿਉਂਕਿ ਦਰਖਤਾਂ ਵਾਲਾ ਏਰੀਆ ਥੋੜ੍ਹਾ ਗਰਮ ਹੁੰਦਾ ਸੀਗਾ ਇਹ ਰੇਤ ਵਾਲੇ ਨਾਲੋਂ। ਫਿਰ ਤੁਸੀਂ ਇਹ ਵੀ ਜਾਣਦੇ ਆ ਕਿ ਜਿਹੜੇ ਇਹ ਦਰਖਤਾਂ ਵਾਲੇ ਏਰੀਏ ਤੋਂ ਵੀ ਜ਼ਿਆਦਾ ਜਿਹੜਾ ਸਮੁੰਦਰ ਦਾ ਪਾਣੀ ਹੁੰਦਾ ਉਹ ਗਰਮ ਰਹਿੰਦਾ ਹੈ ਜ਼ਿਆਦਾ, ਤੇ ਜਿਹੜੀਆਂ ਇੱਥੋਂ ਪਹਾੜੀ ਤੋਂ ਇਹ ਹਵਾਵਾਂ ਸੀਗੀਆਂ ਫਿਰ ਹਨਾ ਬਹੁਤ ਤੇਜ਼ੀ ਨਾਲ ਸਮੁੰਦਰ ਵੱਲ ਨੂੰ ਵਗਣੀਆਂ ਸ਼ੁਰੂ ਹੋ ਗਈਆਂ। ਤੇ ਜੇ ਲਾਸ ਐਂਜਲਸ ਦੀ ਗੱਲ ਕਰੀਏ ਤਾਂ ਇੱਥੋਂ ਇਹ ਜਿਹੜੀਆਂ ਇਹਨਾਂ ਦੀ ਸ਼੍ਰੰਖਲਾ ਹੈਗੀ ਆ ਇਹ ਪਹਾੜੀਆਂ ਦੀ, ਉਹ ਇੱਥੇ ਖਤਮ ਹੋ ਜਾਂਦੀ ਹੈ, ਇਸ ਲਈ ਇੱਕ ਤਰ੍ਹਾਂ ਨਾਲ ਥੋੜ੍ਹੀ ਜਿਹੀ ਜਗ੍ਹਾ ਬਚ ਜਾਂਦੀ ਹੈ। ਇਸ ਲਈ ਜਿਹੜੀਆਂ ਇਹ ਸੈਂਟਾ ਆਨਾ ਵਿੰਡਸ ਹੈਗੀਆਂ, ਜਿਹੜੀਆਂ ਕਿ ਇੱਧਰੋਂ ਮਾਰੂਥਲ ਵਿੱਚੋਂ ਆਉਂਦੀਆਂ, ਤਾਂ ਉਹ ਬਹੁਤ ਤੇਜ਼ੀ ਨਾਲ ਸਮੁੰਦਰ ਜਾਣੀ ਕਿ ਇੱਕ ਤਰ੍ਹਾਂ ਨਾਲ ਗਰਮ ਪਾਣੀ ਆ ਥੋੜ੍ਹਾ ਉੱਧਰ ਨੂੰ ਵਗਦੀਆਂ ਸੀ, ਇਸ ਲਈ ਇਹ ਜਿਹੜੀ ਹਵਾ ਸੀਗੀ ਉਹ ਬਹੁਤ ਵੱਡੇ ਲੈਵਲ ਤੇ ਫੈਲ ਗਈ ਤੇ ਇੰਨਾ ਨੁਕਸਾਨ ਕੀਤਾ। ਹੋਰ ਇਸ ਅੱਗ ਨੂੰ ਜ਼ਿਆਦਾ ਭੜਕਾਉਣ ਦਾ ਕੰਮ ਕੀਤਾ, ਜਿਹੜੀ ਇਹ ਅੱਗ ਇੰਨੀ ਫੈਲ ਗਈ, ਤਾਂ ਉਹਦੇ ਪਿੱਛੇ ਜਿਹੜਾ ਇੱਕ ਮੈਨੂੰ ਕਾਰਨ ਲੱਗਦਾ ਕਿ ਜਿਹੜੇ ਇਹ ਬਾਹਰਲੇ ਲੋਕਾਂ ਦੇ ਜਾਣੀ ਕਿ ਅਮਰੀਕਾ ਦੇ ਜਾਂ ਕੈਲੀਫੋਰਨੀਆ ਦੇ ਜਿਹੜੇ ਘਰ ਹੁੰਦੇ ਆ, ਇਹ ਜ਼ਿਆਦਾਤਰ ਲੱਕੜ ਦੇ ਹੀ ਬਣੇ ਹੁੰਦੇ ਆ। ਤੁਸੀਂ ਸਮਝੇ ਗੱਲ? ਸੋ ਲੱਕੜ ਨੂੰ ਜਦੋਂ ਅੱਗ ਪੈਂਦੀ ਆ ਉਹ ਛੇਤੀ ਕਿਤੇ ਬੁਝਦੀ ਨਹੀਂ ਗੇ, ਤੇ ਉੱਪਰ ਦੀ ਉਹ ਜਿਹੜੀਆਂ ਸੈਂਟਾ ਆਨਾ ਵਿੰਡਸ ਜਿਹੜੀਆਂ ਕਹਿੰਦੇ ਆ ਕਿ ਉਹ ਤੇਜ਼ ਵਗ ਰਹੀਆਂ, ਉਹਦੇ ਨਾਲ ਹਾਲਾਤ ਜਿਹੜੇ ਹੋਰ ਬੇਕਾਬੂ ਹੋ ਗਏ। ਤੇ ਦੂਸਰਾ ਇੱਕ ਜਿਹੜਾ ਇੱਕ ਇਹ ਨਕਸ਼ਾ ਸਿਸਟਮ ਹੈਗਾ ਜਿਹੜਾ ਘਰਾਂ ਦਾ ਬਾਹਰਲੇ ਹਿਸਾਬ ਨਾਲ, ਜਿੱਦਾਂ ਤੁਸੀਂ ਦੇਖਿਆ ਹੋਣਾ ਕਿ ਇੱਕ ਲਾਈਨ ਦੇ ਵਿੱਚ ਹੀ ਸਾਰੇ ਤਰਤੀਬ ਵਾਈਜ਼ ਘਰ ਬਣਾਏ ਹੁੰਦੇ ਆ। ਆਪਣੇ ਤਾਂ ਤੁਹਾਨੂੰ ਪਤਾ ਹੀ ਆ, ਅਸੀਂ ਕੋਈ ਕਿਤੇ ਬਣਾ ਲਿਆ, ਕੋਈ ਕਿਤੇ ਬਣਾ ਲਿਆ ਨਾ। ਸੋ ਇੱਕ ਤਰਤੀਬ ਵਾਈਜ਼ ਜਦੋਂ ਘਰ ਬਣਾਏ ਆ ਤਾਂ ਉਹ ਜਦੋਂ ਇੱਕ ਸਾਈਡ ਤੋਂ ਚਲੋ ਦੇਖਣ ਨੂੰ ਤਾਂ ਉਹ ਸੋਹਣੇ ਲੱਗਦੇ ਹੋਊਗੇ, ਪਰ ਕੁਦਰਤ ਨੇ ਜਦੋਂ ਹੁਣ ਇੱਥੇ ਕਹਿਰ ਬਰਸਾਇਆ ਤਾਂ ਉਹ ਜਿੱਦਾਂ ਇੱਕ ਪਾਸੇ ਅੱਗ ਲੱਗੀ ਆ ਤਾਂ ਉਹ ਫਿਰ ਨਾਲ ਦੀ ਨਾਲ ਲੱਗਦੀ ਹੀ ਚਲੀ ਗਈ। ਜੇਕਰ ਉਹ ਘਰ ਕਿਤੇ ਅੱਗੇ ਪਿੱਛੇ ਉੱਬੜ ਖਾਬੜ ਹੁੰਦੇ ਤਾਂ ਸ਼ਾਇਦ ਉਹਨੂੰ ਕੰਟਰੋਲ ਕੀਤਾ ਜਾ ਸਕਦਾ ਸੀ। ਇੱਕ ਇਹ ਵੀ ਕਾਰਨ ਹੈਗਾ ਇਹਦੇ ਪਿੱਛੇ ਕਿ ਲੱਕੜ ਦੇ ਘਰ ਜਾਂ ਕਹਿ ਲਓ ਕਿ ਇਹ ਇੱਕ ਤਰਤੀਬ ਵਾਈਜ਼ ਜਾਂ ਨਕਸ਼ਿਆਂ ਦੇ ਵਿੱਚ ਸਾਰਾ ਸਿਸਟਮ ਬਣਾਇਆ ਹੋਇਆ ਸੀ। ਇਸ ਅੱਗ ਦੇ ਨਾਲ ਚਲੋ ਟੋਟਲ ਕਿੰਨਾ ਲਾਸ ਹੋਇਆ ਉਹ ਗੱਲ ਅਲੱਗ ਆ, ਸ਼ਾਇਦ ਇਹਦਾ ਬਾਅਦ ਦੇ ਵਿੱਚ ਉਹ ਪੂਰਾ ਹਿਸਾਬ ਕਿਤਾਬ ਕਰੂਗੇ, ਪਰ ਜੋ ਦੱਸਿਆ ਜਾ ਰਿਹਾ ਕਿਉਂਕਿ ਜਿਸ ਏਰੀਏ ਤੱਕ ਇਹ ਪਹੁੰਚ ਗਈ ਅੱਗ, ਇੱਕ ਮੈਲੀਬਿਊ ਏਰੀਆ ਹੋ ਗਿਆ ਜਾਂ Hollywood ਦਾ ਏਰੀਆ ਹੋ ਗਿਆ ਜਾਂ ਇਹ ਲਾਸ ਐਂਜਲਸ ਜਿਹੜਾ ਸਭ ਤੋਂ ਅਮੀਰ ਲੋਕ ਜ਼ਿਆਦਾਤਰ ਇੱਥੇ ਰਹਿੰਦੇ ਸੀ, ਉਹਦੀ ਵਜ੍ਹਾ ਕਰਕੇ ਜਿਹੜੇ ਉਹਨਾਂ ਦੇ ਉੱਥੇ ਇਹ ਘਰ ਸੀਗੇ, ਵਿਲੇ ਸੀਗੇ, ਮਿਲੀਅਨ ਮਿਲੀਅਨ ਡਾਲਰ ਤੋਂ ਵੀ ਉੱਪਰ ਦੇ, ਕਰੋੜਾਂ ਦੇ। ਇਸ ਲਈ ਦੱਸਿਆ ਜਾ ਰਿਹਾ ਕਿ ਇਹ ਜਿਹੜਾ ਨੁਕਸਾਨ ਆ ਅਰਬਾਂ ਖਰਬਾਂ ਤੱਕ ਹੀ ਜਾਊਗਾ। ਇਹਦੀ ਆੜ ਦੇ ਵਿੱਚ ਕਈ ਉੱਥੇ ਜੁਰਮ ਵੀ ਕਰ ਰਹੇ ਆ, ਘਰ-ਬਾਰ ਲੁੱਟ ਰਹੇ ਆ, ਉਹ ਵੀ ਇੱਕ ਇੱਕ ਕਹਿ ਲਓ ਕਿ ਇੱਕ ਇੱਕ ਫੇਸ ਹੈਗਾ ਦੁਨੀਆ ਦਾ ਜਿਹੜਾ ਸਾਨੂੰ ਦੇਖਣ ਨੂੰ ਮਿਲ ਰਿਹਾ। ਮੈਨੂੰ ਲੱਗਦਾ ਜੇਕਰ ਆਪਣੇ ਕਿਤੇ ਅੱਗ ਲੱਗੀ ਹੁੰਦੀ ਆ, ਲੋਕ ਫਿਰ ਇਕੱਠੇ ਕੁੱਠੇ ਹੋ ਜਾਂਦੇ, ਇੱਕ ਦੂਏ ਵਧਾਉਣ ਬੁਝਾਉਣ ਵਗੈਰਾ ਲੱਗ ਪੈਂਦੇ ਆ, ਪਰ ਬੁਝਾਉਣ ਦੀ ਕੋਸ਼ਿਸ਼ ਤਾਂ ਇਹਨਾਂ ਨੇ ਫਿਰ ਵੀ ਕੀਤੀ ਸੀਗੀ, ਜਿੱਦਾਂ ਹੈਲੀਕਾਪਟਰ ਤੱਕ ਨਾਲ ਵੀ ਪਾਣੀ ਵਗੈਰਾ ਸਿੱਟੇ, ਪਰ ਅੱਗ ਜਿਹੜੀ ਸੀਗੀ ਉਹ ਵੱਧ ਹੀ ਇੰਨੀ ਗਈ ਕਿ ਉਹ ਕਾਬੂ ਨਹੀਂ ਆ ਰਹੀ ਸੀ। ਹਾਲੇ ਵੀ ਉੱਥੇ ਅੱਗ ਨਿਰੰਤਰ ਜਾਰੀ ਆ ਤੇ ਡੋਨਲਡ ਟਰੰਪ ਨੇ ਵੀ ਟਵੀਟ ਕੀਤਾ ਸੀ ਕਿ ਇਹਨੂੰ ਜੇਕਰ ਅਸੀਂ ਪਹਿਲਾਂ ਸ਼ੁਰੂ ਦੇ ਵਿੱਚ ਜੇਕਰ ਅਸੀਂ ਕਾਬੂ ਕਰਦੇ ਤਾਂ ਕਰ ਸਕਦੇ ਸੀਗੇ, ਹੁਣ ਕਹਿੰਦਾ ਇਹ ਕਾਬੂ ਤੋਂ ਬਾਹਰ ਹੋ ਚੁੱਕੀ ਆ।
ਸੋ ਹੁਣ ਕੁਦਰਤ ਇਹ ਆਪਣਾ ਦ੍ਰਿਸ਼ ਦਿਖਾਊਗੀ ਕਿੰਨਾ ਕਹਿਰ ਕਰਦੀ ਆ। ਸੋ ਜੋ ਬੀਜਿਆ ਉਹ ਵੱਢਣਾ ਪੈਂਦਾ ਹੀ ਆ, ਜੋ ਕੁਦਰਤ ਨੂੰ ਤੁਸੀਂ ਦੇਵੋਗੇ ਉਹ ਕਿਤੇ ਨਾ ਕਿਤੇ ਮੁੜ ਕੇ ਮਿਲਦਾ ਹੀ ਆ। ਜੇ ਇਹ ਜੇ ਇਹ ਟੈਂਪਰੇਚਰ ਜਾਂ ਇਹ ਐਨਵਾਇਰਮੈਂਟ ਦੇ ਵਿੱਚ ਇਹ ਟੈਂਪਰੇਚਰ ਇੱਥੋਂ ਦਾ ਥੋੜ੍ਹਾ ਵਧਿਆ ਆ, ਮੀਂਹ ਨਹੀਂ ਪਏ, ਜਿਹੜੇ ਪਿੱਛੇ ਇਹਦੇ ਮੇਨ ਕਾਰਨ ਹੈਗੇ ਆ, ਉਹ ਵੀ ਕਿਤੇ ਨਾ ਕਿਤੇ ਜਿਹੜਾ ਇਹ ਪੂਰਾ ਇਹ ਐਨਵਾਇਰਮੈਂਟ ਦੇ ਵਿੱਚ ਚੇਂਜ ਹੋ ਰਿਹਾ, ਕਲਾਈਮੇਟ ਦੇ ਵਿੱਚ ਚੇਂਜ ਹੋ ਰਿਹਾ, ਉਹਦੀ ਵਜ੍ਹਾ ਕਰਕੇ ਹੀ ਆ। ਇਹ ਆਪਣੀ ਅੱਜ ਦੀ ਗੱਲ ਸੀਗੀ, ਦੱਸਣ ਦੀ ਕੋਸ਼ਿਸ਼ ਕੀਤੀ ਇਹਦੇ ਪਿੱਛੇ ਕੀ ਕਾਰਨ ਸੀਗੇ। ਸੋ ਜੇਕਰ ਵਧੀਆ ਲੱਗਿਆ ਥੱਲੇ ਕਮੈਂਟ ਕਰਕੇ ਦੱਸਿਓ, ਜੇਕਰ ਕੋਈ ਕਮੀ ਪੇਸ਼ੀ ਆ ਤਾਂ ਵੀ ਦੱਸ ਦਿਆ ਕਰੋ, ਜ਼ਰੂਰ ਦੱਸ ਦਿਆ ਕਰੋ ਜੇਕਰ ਕੋਈ ਗਲਤੀ ਹੁੰਦੀ ਆ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।